ਪਿਛਲੇ ਦਿਨੀ ਜਿਲ੍ਹਾ ਨਵਾਂ ਸ਼ਹਿਰ ਦੇ ਪਿੰਡ ਸੰਭੂ ਵਿਖੇ ਇੱਕ ਵਿਅਕਤੀ ਦਾ ਮੋਟਰਪ੍ਰਾਤਲ ਕਤਲ ਕਰ ਦਿੱਤਾ ਗਿਆ ਸੀ ਜਾਣਕਾਰੀ ਅਨੁਸਾਰ ਰਾਤ ਸਮੇਂ 12:00 ਵਜੇ ਦੋ ਅਗਿਆਤ ਵਿਅਕਤੀਆਂ ਵੱਲੋਂ ਕਤਲ ਦੇ ਹਿਯਾਰਾਂ ਨਾਲ ਇੱਕ ਵਿਅਕਤੀ ਨੂੰ ਚਰਖਿੰਗ ਕਰ ਦਿੱਤਾ ਜਿਸ ਦੀ ਮੌਕੇ ਤੇ ਮੌਤ ਹੋ ਗਈ ਸੀ ਇਸ ਸੰਬੰਧੀ ਜਾਣਕਾਰੀ ਜੰਮਿਆ ਐਸਐਸਪੀ ਵੱਲੋਂ ਮੁਤਾਬਕ ਹੀ ਦੱਸਿਆ ਇਸ ਸਮਾਂ ਨੇ 24 ਘੰਟੇ ਚ ਹੱਲ ਕਰ ਲਿਆ ਗਿਆ ਤੇ ਦੋ ਵਿਅਕਤੀਆਂ ਗਿਰਜ਼ਰ ਕੀਤਾ ਗਿਆ ਜਿਨ੍ਹਾਂ ਕੋਲ ਕਤਲ ਦਾ ਹਿਯਾਰ ਤੇ ਗੱਡੀ ਬਰਾਮਦ ਕਰ ਲਈ ਗਈ ਹੈ ਔਰਥਾਂ ਸਲਾਨੇਆ ਡਟ ਮੋਤਾਲ ਸਿੰਘ ਐਸਐਸਪੀ ਨਵਾਂ ਸ਼ਹਿਰ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ ਪੰਜਾਬੀ ਸਟੇਸ਼ਨ ਲਈ ਮੈਂ ਰਿਚਵਟਲਾ ਨਵਾਂ ਸ਼ਹਿਰ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਏਡ ਜਦੋਂ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਡਿਸਟ੍ਰਿਕਟ ਦੇ ਵਿੱਚ ਹੁੰਦਾ ਹੈ ਤਾਂ ਡਿਸਟ੍ਰਿਕਟ ਪੁਲਿਸ ਉਸਨੂੰ ਡਿਟेक्ट ਕਰ ਲਈ ਪੂਰੇ ਸੈਂਸ਼ੀਅਰਡ ਐਫਰਟਸ ਕਰਦੀ ਹੈ ਇਸੇ ਤਰ੍ਹਾਂ 26 27 ਦੀ ਦਰਮਿਆਨੀ ਰਾਤ ਪਿੰਡ ਸ਼ੋਭੂਵਾਲ ਥਾਣਾ ਕਾਟਗੜ ਦੇ ਵਿੱਚ ਇੱਕ ਰਮੇਸ਼ ਕੁਮਾਰ ਉਲਫ ਪਲਵਾਨ ਨਮਾ ਵਿਅਕਤੀ ਦਾ ਦੋ ਵਿਅਕਤੀਆਂ ਨੇ ਕਤਲ ਕਰ ਦਿੱਤਾ ਇਸ ਤੋਂ ਬਾਅਦ ਐਸਪੀਡੀ ਡੀਐਸਪੀਡੀ ਡੀਐਸਪੀ ਬਲਾਚੌਰ ਸੀਏ ਇਨਚਾਰਜ ਕੇਐਸਐਚਓ ਕਾਟਗੜ੍ਹ ਦੀ ਇੱਕ ਟੀਮ ਬਣਾਈ ਗਈ ਇਹਨਾਂ ਇਸ ਟੀਮ ਨੇ ਟੈਕਨੀਕਲ ਇਨਪੁਟਸ ਤੇ ਹਿਊਮਨ ਇੰਟੈਲੀਜੈਂਸ ਵਰਤ ਨਾਲ ਦੋ ਵਿਅਕਤੀਆਂ ਨੂੰ ਟ੍ਰੇਸ ਕੀਤਾ ਤੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਨਾਮ ਇੱਕ ਸੰਦੀਪ ਕੁਮਾਰ ਪੁੱਤਰ ਰੂਪlal ਇਹ ਜਿਹੜਾ ਉਸੇ ਪਿੰਡ ਦਾ ਰਹਿਣ ਵਾਲਾ ਹੈ ਥਾਣਾ ਕਾਟਗੜ੍ਹ ਦਾ ਤੇ ਦੂਸਰਾ ਗੋਲਦੀ ਪੁੱਤਰ ਰਾਮਪਾਲ ਏ ਵੀ ਪਿੰਡ ਸੋਭੂਵਾਲ ਥਾਣਾ ਕਾਟਕੜ ਦਾ ਰਹਿਣ ਵਾਲਾ ਇਹਨਾਂ ਨੇ ਜੋ ਉਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਦਾਤਰ ਵਰਤੀਆਂ ਸਿਗੀਆਂ ਦੋ ਉਹ ਵੀ ਇਹਨਾਂ ਕੋਲੋਂ ਰਿਕਵਰ ਹੋ ਗਈਆਂ ਤੇ ਇੱਕ ਸਿਫਟ ਗੱਡੀ ਦਾ ਇਹਨਾਂ ਨੇ ਇਸਤੇਮਾਲ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਲਈ ਤੇ ਦੋਆ ਦੋਵੇਂ ਬੰਦੇ ਜਿਹੜੇ ਹੈਗੇ ਆ ਅਰੈਸਟ ਹੋ ਗਏ ਸਰ ਮਾਰਨ ਦਾ ਕਾਰਨ ਕੀ ਇਹਦੇ ਵਿੱਚ ਜੋ ਸਾਹਮਣੇ ਆਇਆ ਹੈਗਾ ਜੋ ਸੰਦੀਪ ਕੁਮਾਰ ਸੀਗਾ ਉਦੀ ਵਜ੍ਹਾ ਰੰਜੀਸ਼ ਹੋਈ ਸੀ ਕਿ ਇਹ ਇਹਨੂੰ ਪਰਸਨਲ ਕਮੈਂਟਸ ਬਹੁਤ ਕਰਦਾ ਸੀ ਇਹਦੇ ਕਹਿਣਾ ਹੈਗਾ ਕਿ ਮੇਰੇ ਪਰਿਵਾਰ ਬਾਰੇ ਬਹੁਤ ਗਲਤ ਬਿਆਨਬਾਜ਼ੀ ਕਰਦਾ ਸੀ ਜਿੰਨਾ ਕਰਕੇ ਇਹਨਾਂ ਦੇ ਵਿੱਚ ਪਹਿਲਾਂ ਵੀ ਮਨ ਉਟਾਵ ਰਹਿੰਦਾ ਸੀਗਾ ਤਾਂ ਉਸ ਦਿਨ ਇਹਨੇ ਤੈਸ਼ ਦੇ ਵਿੱਚ ਆ ਕੇ ਗੁੱਸੇ ਦੇ ਵਿੱਚ ਆ ਕੇ ਉਸਦਾ ਕਤਲ ਕਰ ਦਿੱਤਾ ਜੋ ਗੋਲਡੀ ਹੈ ਉਹ ਸੰਦੀਪ ਦਾ ਦੋਸਤ ਹੈ ਉਹਨੇ ਆਪਣੇ ਦੋਸਤਾਂ ਇਸ ਕੰਮ ਦੇ ਵਿੱਚ ਸ਼ਾਮਲ ਕੀਤਾ ਸਰ 2 ਸਾਲ ਪਹਿਲਾਂ ਜੋ ਪੁਲਵਾਨ ਦੀ ਲੜਾਈ ਹੋਈ ਸੀ ਉਹ ਸੰਦੀਪਾ ਦੀ ਹੋਈ ਸੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਉਹ ਚ ਲੱਗਦਾ ਹੈਗਾ ਕਿ ਹਾਂ ਮੈਂ ਜਿੱਦਾਂ ਦੱਸਿਆ ਕਿ ਪਹਿਲਾਂ ਵੀ ਇਹਨਾਂ ਦਾ ਮਨਮਟਾਵ ਰਹਿੰਦਾ ਪਹਿਲਾਂ ਵੀ ਇਹਨਾਂ ਨੇ ਆਪਸ ਛੋਟਾ ਮोटा ਨਾਲ ਝਗੜਾ ਹੋਇਆ ਕਿ ਤੁਸੀਂ ਉਸੇ ਸਪੈਸੀਫਿਕ ਗੱਲ ਕਰ ਰਹੇ ਹੋ ਉਹ ਅਸੀਂ ਦੇਖ ਰਹੇ ਹਾਂ ਮੇਰੇ ਕੋਲ ਪਤਾ ਨਹੀਂ ਸੀ ਰਮੇਸ਼ ਦਾ ਕਿਹੜਾ ਪਤ ਲੱਗਦਾ ਪਤਾ ਨਹੀਂ ਸੀ ਕਿੱਥੇ ਦਾ ਰਮੇਸ਼ ਬਾਰੇ ਜਿੰਨਾ ਹੁਣ ਤੱਕ ਸਮਝ ਆਇਆ ਜੀ ਉੱਥੇ ਹੀ ਲੋਕਲ ਉਹ ਕਾਫੀ ਸਮੇਂ ਤੋਂ ਰਹਿ ਰਿਹਾ ਹੈਗਾ ਬਟ ਪਿੱਛੋਂ ਕਿੱਥੇ ਕਿਹੜੇ ਪਿੰਡ ਤੋਂ ਬਿਲੋਂਗ ਕਰਦਾ ਹੈ ਉਹ ਹਜੇ ਤੱਕ ਵੈਰੀਫਾਈ ਨਹੀਂ ਹੋਇਆ ਇਹ ਉਸ ਸੰਗਤ ਕਿੰਨੇ ਮਾਂਗਾ ਜੀ ਸੰਦੀਪ ਤੇ ਇੱਕ ਪਹਿਲਾਂ ਵੀ ਜਿਹੜਾ ਥਾਣਾ ਪੋਜੇਵਾਲ ਦੇ ਵਿੱਚ 2012 ਦੇ ਵਿੱਚ 302 ਦਾ ਮਾਮਲਾ ਦਰਜ ਹੈ ਉਸ ਤੋਂ ਇਲਾਵਾ 2 ਐਫਆਈਆਰ ਉਸਤੇ ਹੋਰ ਦਰਜ ਹੈਗੀ ਕੋਈ ਕੋਈ ਸਜ਼ਾ ਹੋਇਆ 302 ਮਾਮਲੇ ਤੇ ਕੀ ਹੋਇਆ 302 ਮਾਮਲੇ ਜੀ ਉਹਨੂੰ ਸਜ਼ਾ ਹੋ ਗਿਆ ਹੈਗਾ ਤੇ ਉਹ ਇਸ ਵਕਤ ਜ਼ਮਾਨਤ ਤੇ ਹੈਗਾ 9 ਸਾਲ ਦੀ ਸਜ਼ਾ ਉਹਨੇ ਕੱਟ ਲਈ ਹੈ ਇਸ ਵਕਤ ਬਾਅਦ ਜਮਾਨਤ ਤੇ ਸਰ ਵੱਡੀ ਕਰਾਇਏ ਤੇ ਲੈ ਕੇ ਗਏ ਸੀ ਕਿ ਜਗਮਤੀ ਆਪਣੀ ਹੈਗੀ ਇਹ ਜਿਹੜੀ ਗੱਡੀ ਹੈਗੀ ਇਹ ਵਾਈਟ ਸਵਿਫਟ ਇਹ ਇਹਦੀ ਸੰਦੀਪ ਜੀ ਹੈਗੀ ਹੈ ਇਹ ਆਪ ਹੀ ਯੂਜ਼ ਕਰਦਾ ਸੀਗਾ ਤਾਂ ਉਹ ਵੀ ਇੱਕ ਕਾਰਨ ਰਿਹਾ ਇਹਨੂੰ ਆਈਡੈਂਟੀਫਾਈ ਕਰੂੰਗਾ ਸਾਰੇ ਦੇ ਇਹਦੇ ਕਲੂ ਕਿੱਥੋਂ ਮਿਲਿਆ ਕਿਉਂਕਿ ਰਾਤ ਦੀ ਵਾਰਦਾਤ ਹੈਗੀ ਗਾਮੇ ਉਹ ਸੀਸੀਟੀਵੀ ਕੈਮਰੇ ਵਿੱਚ ਜਿਹੜੀਆਂ ਪਿਕਚਰੀਆਂ ਆਈਆਂ ਨੇ ਕਲੀਅਰ ਨਹੀਂ ਸੀ ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕੁਝ ਹਿਊਮਨ ਇੰਟ ਨਾਲ ਤੇ ਕੁਝ ਟੈਕਨੀਕਲ ਇਨਪੁਟਸ ਦੀ ਮਦਦ ਨਾਲ ਜਿਹੜੇ ਇਹਨਾਂ ਦੇ ਕਲੂ ਮਿਲੇ ਉਹ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਇਸ ਟਾਈਮ ਨਹੀਂ ਸ਼ੇਅਰ ਕਰ ਸਕਦੇ ਹਾਂ ਹਾਂ ਜੀ ਹਾਂ ਇਹਨਾਂ ਨੂੰ ਪੇਸ਼ ਕਰਕੇ ਅਸੀਂ ਰਿਮਾਂਡ ਤੇ ਲੈ ਕੇ ਨਹੀਂ ਗਏ ਹਾਂ ਹਾਂ ਜੀ ਪੇਸ਼ ਕਰਨਾ ਹੈ ਪੇਸ਼ ਕਰਕੇ ਜਿੱਦਨੇ ਦਿਨ ਦਾ ਵੀ ਰਿਮਾਂਡ ਮਿਲੇਗਾ ਉਦੋਂ ਉਸ ਤੋਂ ਅੱਗੇ